ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੁਖਨਾ ਬਲੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਦੋਦੇ ਦੇ ਇਹ ਨੇੜੇ ਰਹਿ ਜਾਂਦਾ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਸਾਫ ਸੁਥਰਾ ਵਪਾਰ ਲਾਈਨ ਦਾ ਕੰਮ ਆ ਤੇ ਨਾਲ ਨਾਲ ਚੰਗੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਪਹਿਲਾ ਸੂਆ ਗੱਭਣ ਐਚ ਐਫ ਵਹਿੜ ਆ, ਜਿਹੜੀ ਕਿ ਚੰਗੀ ਬਣਦੀ ਤਣਦੀ ਆ, ਚੰਗਾ ਕੱਦ ਕਾਠ ਆ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਹਾਲ ਚਾਲ?
ਠੀਕ ਹੈ ਬਾਈ ਜੀ, ਵਧੀਆ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਂ ਜੀ ਮੇਰਾ ਬੱਗਾ ਜੀ, ਪਿੰਡ ਸੁਖਨਾ ਬਲੂ, ਜ਼ਿਲ੍ਹਾ ਮੁਕਤਸਰ।
ਠੀਕ ਹੈ ਜੀ। ਠੀਕ ਹੈ ਜੀ, ਵਾਹ ਜੀ ਵਾਹ। ਆਪਣਾ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ।
ਛਿਆਨਵੇਂ ਚਾਰ ਬਾਹਠ
ਛਿਆਨਵੇਂ ਚਾਰ ਸੌ ਬਾਹਠ ਅਠਾਈ ਜ਼ੀਰੋ ਅਠਾਨਵੇਂ।
ਅਠਾਈ ਜ਼ੀਰੋ ਅਠਾਨਵੇਂ। ਹਾਂਜੀ।
ਆਪਣਾ ਬਾਈ ਵਪਾਰ ਲਾਈਨ ਦਾ ਹੀ ਕੰਮ ਆ ਜੀ?
ਹਾਂਜੀ, ਵਪਾਰ ਲਾਈਨ ਦਾ ਬਾਈ ਜੀ ਕੰਮ।
ਤੇ ਸਦਾ ਹੀ ਗਾਈਆਂ ਆਉਂਦੀਆਂ ਜਾਂਦੀਆਂ?
ਹਾਂਜੀ, ਗਾਈਆਂ ਆਉਂਦੀਆਂ ਰਹਿੰਦੀਆਂ ਜੀ।
ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਆਪਾਂ ਵਹਿੜ ਦੇਖ ਰਹੇ ਹਾਂ, ਇਹਦੇ ਬਾਰੇ ਦੱਸਿਓ, ਕਿੰਨਵਾਂ ਸੂਆ ਸੂਣਾ ਹੈ ਤੇ ਕਦੋਂ ਕੁ ਸੂਣਾ?
ਪਹਿਲਾ ਸੂਆ ਵਹਿੜ ਆ ਜੀ।
ਹਾਂਜੀ।
ਤੇ ਚਾਰ ਦੰਦ ਮੂੰਹ ਆ ਜੀ।
ਠੀਕ ਹੈ।
ਹਜੇ ਹਜੇ ਲੈ ਜੂਗੀ ਹਫਤਾ ਦਸ ਦਿਨ ਆਰਾਮ ਨਾਲ ਲੈ ਜੂਗੀ।
ਹਫਤਾ ਦਸ ਦਿਨ ਦੀ ਕੱਚੀ?
ਹਾਂਜੀ ਹਾਂਜੀ, ਕੱਚੀ ਵਹਿੜ ਆ ਜੀ, ਪਹਿਲਾ ਪਲੂਣ ਵੱਛੀ ਆ ਜੀ।
ਕਿੰਨਾ ਕੁ ਦੁੱਧ ਪਾ ਦੂ ਤੁਹਾਡੇ ਹਿਸਾਬ ਨਾਲ?
ਦੁੱਧ ਦੇ ਦੂਗੀ ਵੀਹ ਕਿਲੋ ਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ, ਚੰਗੀ ਬਰੀਡ ਹੋਇਆ ਆ, ਦੇਖ ਸਕਦੇ ਹੋ ਤੁਸੀਂ, ਤੇ ਥਣ ਹਵਾਨਾ ਵੀ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਹਵਾਨੇ ਦੀ ਜੱਜਮੈਂਟ ਕਰਾਵਾਂਗੇ। ਦੇਖ ਸਕਦੇ ਹੋ ਥਣਾਂ ਦੀ ਵਿਰਲ ਚੰਗੀ ਆ, ਗੁਲਾਬੀ ਰੰਗ ਦਾ ਇਹਨੇ ਹਵਾਨਾ ਤਿਆਰ ਕਰਨਾ, ਹਜੇ ਅੱਠ ਦਸ ਦਿਨ ਇਹਨੇ ਲੈ ਜਾਣੇ ਆ। ਤੇ ਥੋੜੀ ਜਿਹੀ ਦੋਸਤੋ ਭਲੂਣ ਆ, ਡਰਨ ਵਾਲੀ ਕੋਈ ਗੱਲ ਨਹੀਂ, ਸੀਲ ਸਲੱਗ ਬਹੁਤ ਆ, ਭਲੂਣ ਆਈ ਹੋਈ ਆ ਥੋੜੀ ਜੀ, ਕਿਉਂਕਿ ਸੱਜਰ ਸੂਣ ਵਾਲੇ ਪਸ਼ੂਆਂ ਦੇ ਆ ਹੀ ਜਾਂਦੀ ਹੈ, ਤੇ ਸੀਲ ਸਲੱਗ ਤੁਹਾਡੇ ਸਾਹਮਣੇ ਆ।
ਬਹੁਤ ਆ ਜੀ। ਭਲੂਣ।
ਲਓ ਵੀ ਮਿੱਤਰੋ, ਦੂਜੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ, ਸੇਮ ਸਾਈਜ਼ ਆ ਬਿਲਕੁਲ ਥਣਾਂ ਦਾ, ਤੇ ਭਲੂਣ ਦਾ ਡਰ ਕੋਈ ਨਹੀਂ ਹੁੰਦਾ। ਤੋੜ ਕੇ ਤੁਹਾਨੂੰ ਦਿਖਾਵਾਂਗੇ। ਦੇਖ ਸਕਦੇ ਹੋ ਪਿੱਠ ਪੁੜਾ ਬਹੁਤ ਸ਼ਾਨਦਾਰ ਆ ਤੇ ਰੀੜ੍ਹ ਦੀ ਹੱਡੀ ਵੀ ਬਿਲਕੁਲ ਸਿੱਧੀ ਆ, ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਲਓ ਵੀ ਸੱਜਣੋ, ਦੇਖ ਸਕਦੇ ਹੋ ਦਸ ਬਾਰਾਂ ਦਿਨ ਅਜੇ ਪੋਲੇ ਹੱਥ ਨਾਲ ਇਹਨੇ ਲੈ ਜਾਣੇ ਆ, ਕਿਉਂਕਿ ਹਵਾਨਾ ਢਿੱਲ ਬਹੁਤ ਪਈ ਆ। ਚਲੋ ਜੀ, ਚਲੋ ਜੀ, ਮੋੜ ਲਓ।
ਖੜ ਜਾ ਪੁੱਤ, ਖੜ ਜਾ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਇੱਕ ਪੰਜ ਕੀਤਾ ਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਇੱਕ ਲੱਖ ਪੰਜ ਹਜ਼ਾਰ ਮੁੱਲ ਆ ਤੇ ਫੋਨ ਬਾਈ ਨੂੰ ਕਰ ਲਿਓ, ਉੱਪਰਲੇ ਪਾਸੇ ਨੰਬਰ ਆ ਬਾਈ ਦਾ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਲੱਗਿਆ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।